ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰ ਨਾ ਇੱਕ ਕਊਆ ਜੰਗਲ 'ਚ ਰਹਿੰਦਾ ਹੁੰਦਾ, ਉਹ ਆਪਣੀ ਜ਼ਿੰਦਗੀ 'ਚ ਬੜਾ ਖੁਸ਼ ਹੁੰਦਾ। ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਆਪਣੀ ਜ਼ਿੰਦਗੀ ਸੰਤੁਸ਼ਟ, ਆਪਣੀ ਜ਼ਿੰਦਗੀ ਨੂੰ ਬੜਾ ਵਧੀਆ ਮਾਣ ਰਿਹਾ ਹੁੰਦਾ। ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਕੋਈ ਬਾਹਲੀਆਂ ਇੱਛਾਵਾਂ ਨਹੀਂ, ਬੜੀ ਮਸਤੀ ਨਾਲ ਆਪਣੀ ਜ਼ਿੰਦਗੀ ਕੱਟ ਰਿਹਾ ਹੁੰਦਾ। ਸੋ ਇੱਕ ਦਿਨ ਉੜਿਆ ਜਾਂਦਾ ਤਾਂ ਉੱਥੇ ਇੱਕ ਉਹ ਹੰਸ ਨੂੰ ਦੇਖ ਲੈਂਦਾ। ਹੰਸ ਨੂੰ ਦੇਖ ਕੇ ਹੈਰਾਨ ਹੋ ਜਾਂਦਾ, ਮਨ 'ਚ ਸਵਾਲ ਆਉਂਦਾ, ਉਤਸੁਕਤਾ ਜਾਗਦੀ। ਉਹਨੂੰ ਦੇਖ ਕੇ ਕਹਿੰਦਾ, ਬੜਾ ਖੂਬਸੂਰਤ ਜਾਨਵਰ ਹੈ, ਦੁਨੀਆ ਦਾ ਸਭ ਤੋਂ ਖੂਬਸੂਰਤ ਜਾਨਵਰ ਲੱਗਦਾ। ਇਹ ਤਾਂ ਖੁਸ਼ ਹੀ ਬਹੁਤ ਰਹਿੰਦਾ ਹੋਣਾ, ਬੜਾ ਸੰਤੁਸ਼ਟ ਹੋਣਾ ਇਹ। ਇਹਨੂੰ ਜ਼ਿੰਦਗੀ 'ਚ ਕਿਸੇ ਚੀਜ਼ ਦੀ ਟੈਨਸ਼ਨ ਨਹੀਂ, ਕਿਉਂਕਿ ਖੂਬਸੂਰਤ ਬਹੁਤ ਹੈ। ਇਹਦੀ ਖੂਬਸੂਰਤੀ ਤੋਂ ਉੱਪਰ ਕੋਈ ਖੂਬਸੂਰਤ ਨਹੀਂ ਹੋ ਸਕਦਾ। ਕਿਉਂ ਨਾ, ਕਹਿੰਦਾ, ਇਹਨੂੰ ਪੁੱਛਿਆ ਜਾਵੇ ਇਹ ਜ਼ਿੰਦਗੀ 'ਚ ਕਿੰਨਾ ਖੁਸ਼ ਹੈ। ਹੰਸ ਦੇ ਕੋਲ ਆਉਂਦਾ, ਹੰਸ ਨੂੰ ਆ ਕੇ ਬੁਲਾਉਂਦਾ, ਉਹਨੂੰ ਪੁੱਛਦਾ, ਕਹਿੰਦਾ, ਤੁਸੀਂ ਦੁਨੀਆ ਦੇ ਸਭ ਤੋਂ ਖੂਬਸੂਰਤ ਪੰਛੀ ਹੋ, ਕਿੰਨੇ ਖੁਸ਼ ਰਹਿੰਦੇ ਹੋ, ਤੁਹਾਨੂੰ ਤਾਂ ਮਜ਼ੇ ਹੀ ਮਜ਼ੇ ਆ ਜ਼ਿੰਦਗੀ 'ਚ। ਹੰਸ ਕਹਿੰਦਾ, ਖੁਸ਼? ਕਾਹਦੀ ਖੁਸ਼ੀ? ਕਹਿੰਦਾ, ਖੁਸ਼ ਮੈਂ ਰਹਿੰਦਾ ਕਿਸੇ ਟਾਈਮ। ਉਹ ਕਹਿੰਦਾ, ਮੈਂ ਖੁਸ਼ ਉਦੋਂ ਤੱਕ ਸੀ ਜਦੋਂ ਤੱਕ ਮੈਂ ਤੋਤੇ ਨੂੰ ਨਹੀਂ ਦੇਖਿਆ ਸੀ। ਜਦੋਂ ਮੈਂ ਤੋਤੇ ਨੂੰ ਦੇਖ ਲਿਆ, ਮੈਨੂੰ ਦੁਨੀਆ ਦਾ ਸਭ ਤੋਂ ਖੂਬਸੂਰਤ ਜਾਨਵਰ ਤੋਤਾ ਲੱਗਦਾ। ਮੇਰੀ ਖੁਸ਼ੀ ਉਦੋਂ ਦੀ ਚਲ ਗਈ, ਕਿਉਂਕਿ ਤੋਤੇ ਦੇ ਗਲ 'ਚ ਕਾਲੀ ਗਾਨੀ ਹੁੰਦੀ ਆ, ਉਹਦੇ ਜਿਹੜੇ ਪਰ ਉੱਤੇ ਰੈੱਡ ਰੰਗ ਹੁੰਦਾ, ਐਨ ਸੁਰਖ ਹਰੇ ਰੰਗ ਦਾ ਤੋਤਾ ਹੁੰਦਾ, ਦੁਨੀਆ ਦਾ ਬੜਾ ਖੂਬਸੂਰਤ ਜਾਨਵਰ ਹੈ। ਮੈਂ ਕਾਹਦਾ ਖੁਸ਼ ਹਾਂ? ਤੋਤਾ ਸਭ ਤੋਂ ਦੁਨੀਆ ਦਾ ਖੂਬਸੂਰਤ ਜਾਨਵਰ ਹੈ। ਕਾਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ। ਕਾਂ ਆਪਦੇ ਮਨ 'ਚ ਸੋਚਣ ਲੱਗ ਜਾਂਦਾ, ਕਹਿੰਦਾ, ਫੇਰ ਤਾਂ ਤੋਤੇ ਨੂੰ ਮਿਲਣਾ ਪਊਗਾ, ਵੀ ਜੇ ਦੁਨੀਆ ਦਾ ਸਭ ਤੋਂ ਖੂਬਸੂਰਤ ਜਾਨਵਰ ਤੋਤਾ, ਫੇਰ ਤਾਂ ਉਹਨੂੰ ਮੈਂ ਜ਼ਰੂਰ ਮਿਲ ਕੇ ਆਊਂ। ਲੱਭਣ ਚੱਲ ਜਾਂਦਾ ਜੰਗਲ 'ਚ, ਉੱਡ ਜਾਂਦਾ। ਤੋਤੇ ਨੂੰ ਕਹਿੰਦਾ, ਮਿਲਣਾ ਹੀ ਮਿਲਣਾ, ਦੇਖਣਾ ਆ ਵੀ ਕਿਹੜਾ ਤੋਤਾ, ਕਿਹੜਾ ਖੂਬਸੂਰਤ ਜਾਨਵਰ ਹੈ। ਉੜਿਆ ਜਾਂਦਾ, ਇੱਕ ਥਾਂ ਤੋਤਾ ਟੱਕਰ ਜਾਂਦਾ, ਮਿਲ ਜਾਂਦਾ ਤੋਤਾ ਉਹਨੂੰ। ਤੋਤੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਦਾ, ਕਹਿੰਦਾ, ਮੈਂ ਹੰਸ ਨੂੰ ਮਿਲਿਆ, ਮੈਂ ਹੰਸ ਨੂੰ ਕਿਹਾ ਵੀ ਦੁਨੀਆ ਦਾ ਖੂਬਸੂਰਤ ਪੰਛੀ ਤੂੰ ਆ। ਉਹ ਕਹਿੰਦਾ, ਨਹੀਂ, ਸਭ ਤੋਂ ਖੂਬਸੂਰਤ ਤੋਤਾ ਹੈ। ਤੇ ਕਹਿੰਦਾ, ਮੈਂ ਤੈਨੂੰ ਮਿਲਣ ਲੱਗਾ ਵੀ ਦੱਸ ਤੂੰ ਦੁਨੀਆ ਦਾ ਸਭ ਤੋਂ ਖੂਬਸੂਰਤ ਜਾਨਵਰ ਤੂੰ ਆ, ਤੂੰ ਤਾਂ ਫੇਰ ਬਹੁਤ ਖੁਸ਼ ਹੋਣਾ। ਕਿੰਨਾ ਸੋਹਣਾ ਤੇਰਾ ਰੰਗ ਆ, ਲਾਲ ਤੇਰੇ ਪਰ ਆ, ਗਲ 'ਚ ਤੇਰੇ ਕਾਲੀ ਗਾਨੀ ਆ, ਤੇਰੇ ਤਿੰਨ ਰੰਗ ਆ, ਤੂੰ ਤਾਂ ਬਹੁਤ ਖੁਸ਼ ਹੋਣਾ। ਮੈਂ ਤਾਂ ਕਾਲਾ ਕਲੂਟਾ, ਕਾਲਾ ਰੰਗ ਆ ਮੇਰਾ ਇੱਕੋ ਹੀ, ਤੇ ਹੰਸ ਦੇ ਕੋਲ ਵੀ ਇੱਕ ਹੀ ਰੰਗ ਆ, ਤੂੰ ਤਾਂ ਬਹੁਤ ਖੁਸ਼ ਹੋਣਾ। ਤੋਤਾ ਕਹਿੰਦਾ, ਖੁਸ਼? ਮੈਂ ਕਾਹਦਾ ਖੁਸ਼ ਆਂ? ਕਹਿੰਦਾ, ਮੇਰੇ ਤੋਂ ਜ਼ਿਆਦਾ ਖੁਸ਼ ਤਾਂ ਮੋਰ ਆ। ਮੋਰ ਦੇ ਕੋਲ ਕਈ ਭਾਂਤ ਭਾਂਤ ਦੇ ਰੰਗ ਆ, ਅਲੱਗ-ਅਲੱਗ ਤਰ੍ਹਾਂ ਦੇ ਰੰਗ ਆ, ਬੜੇ ਖੂਬਸੂਰਤ। ਮੋਰ ਤਾਂ ਬੜਾ ਖੂਬਸੂਰਤ ਜਾਨਵਰ ਆ, ਖੁਸ਼ ਉਹ ਆ ਪੂਰਾ, ਮੈਂ ਕੋਈ ਖੁਸ਼ ਨਹੀਂ ਆ। ਮੇਰੇ ਤੋਂ ਰੰਗ ਕਾਹਦੇ ਖੁਸ਼, ਮੇਰੀ ਖੂਬਸੂਰਤੀ ਸਾਰੀ ਮੋਰ ਲੈ ਗਿਆ। ਕਾਂ ਫੇਰ ਹੈਰਾਨ ਪਰੇਸ਼ਾਨ ਹੋ ਜਾਂਦਾ ਵੀ ਮੈਨੂੰ ਇੱਕ ਵਾਰੀ ਹੁਣ ਮੋਰ ਨੂੰ ਮਿਲਣਾ ਪਊਗਾ, ਮੋਰ ਨੂੰ ਮਿਲ ਕੇ ਪੁੱਛਦੇ ਆਂ ਕਿੰਨਾ ਖੁਸ਼ ਆ। ਹਟਣਾ ਮੈਂ ਵੀ ਨਹੀਂ ਉਦੋਂ ਤੱਕ ਜਦ ਤੱਕ ਮੈਨੂੰ ਪਤਾ ਨਹੀਂ ਲੱਗਦਾ ਕਿ ਜਾਨਵਰ ਇਹ ਕਿੰਨਾ ਖੁਸ਼ ਆ। ਉਡਾਰੀ ਮਾਰਦਾ, ਲੱਭਣ ਤੁਰ ਜਾਂਦਾ ਮੋਰ ਨੂੰ। ਸਾਰਾ ਜੰਗਲ 'ਚ ਉੜਿਆ ਫਿਰਦਾ, ਕਿਤੇ ਉਹਨੂੰ ਮੋਰ ਨਹੀਂ ਲੱਭਦਾ। ਸ਼ਹਿਰ ਵੱਲ ਨੂੰ ਚੱਲ ਜਾਂਦਾ। ਉੜੇ ਜਾਂਦੇ ਨੂੰ ਚਿੜੀਆ ਘਰ ਦੇਖਦਾ, ਚਿੜੀਆ ਘਰ ਦੇ ਵਿੱਚ ਮੋਰ ਹੁੰਦਾ। ਉਹ ਮੋਰ ਪਿੰਜਰੇ 'ਚ ਕੈਦ ਹੁੰਦਾ ਤੇ ਉਹਦੇ ਚਾਰ ਚੁਫੇਰੇ ਬੜੇ ਲੋਕੀ ਫੋਟੋਆਂ ਖਿਚਾਉਂਦੇ ਆ, ਉਹਦੀ ਵੀਡੀਓ ਬਣਾਉਂਦੇ ਮੋਰ ਦੀ, ਨਾਲ ਆਪਦੀਆਂ ਫੋਟੋਆਂ ਖਿਚਾਉਂਦੇ ਆ। ਕਾਂ ਜਾ ਕੇ ਮੋਰ ਦੇ ਕੋਲ ਬਹਿ ਜਾਂਦਾ। ਜਦੋਂ ਥੋੜ੍ਹੀ ਭੀੜ ਘਟਦੀ, ਮੋਰ ਨੂੰ ਪੁੱਛਦਾ, ਕਹਿੰਦਾ, ਯਾਰ ਤੇਰੀ ਤਾਂ ਜ਼ਿੰਦਗੀ ਸ਼ਾਹੀ ਆ, تینوں کوئی ٹینشن نہیں، کھانا پانی تینوں بنیا بنایا ملدا، تیرے نال دنیا، تیرے نال لوک فوٹو کھچاؤن آؤندے آ، توں تاں دنیا دا بہت خوش جانور آ۔ مور اوہنوں کہندا، خوش؟ کاہدی خوشی آ؟ اور دوجے نمبر توں کہندا میں دنیا دا خوبصورت جانور آں، میری خوبصورتی کر کے تے مینوں سزا ملی آ۔ اوہ کہندا، کاہدی سزا؟ اوہ کہندا، یار میں پنجرے دے وچ، چڑیا گھر دے وچ قید آں، میں کتے جا نہیں سکدا، میں اڈ نہیں سکدا، میں اپنی زندگی آزادی نال جی نہیں سکدا۔ ایہی خوبصورتی میری قید دا کارن بنی آ۔ آزاد توں ایں، خوبصورت توں ایں، رنگ بھاویں تیرا کالا، اک رنگ آ، پر خوبصورت دنیا دا سب توں توں آ۔ توں اپنی زندگی آزادی نال تاں جی رہیا۔ جتھے چاہویں توں جا سکدا، جو چاہویں توں کھا سکدا، تیرا من کرے نہاؤن نوں توں تلاء چ جا سکدا۔ میری کاہدی زندگی آ؟ میں تاں کہندا ایتھے پنجرے دے وچ قید آں، نہ میں کتے جا سکاں، نہ میں آ سکاں، نہ میری پسند دا کھانا مینوں ملے۔ میں تاں غلامی چ آں۔ میری خوبصورتی میری قید دا کارن۔ کاں نوں مور اوہدی زندگی دا ارتھ سمجھا گیا۔ کاں وی اس گل تے حیران ہوندا کہ میری زندگی دا ارتھ مینوں کوئی ہور سمجھا گیا۔ گل صحیح آ، میں آزاد آں۔ بیشک رنگ میرے کول اک ہی آ، کالا اے، پر میں آزاد آں، میں اپنی زندگی جی سکدا۔ سو دوستو، ایداں ہی انسان دے اپنے لوکاں دے اپر ایہہ گل لاگو ہوندی آ کہ آپاں دوجیاں دیاں خوشیاں دیکھ کے، دوجیاں دے گن دیکھ کے اسیں بہت زیادہ سیڈ ہو جاندے آں، اپنیاں خوشیاں نوں بھل جاندے آں۔ جو کجھ ساڈے کول ہیگا، اسیں اوہنوں مانن دی بجائے دوجیاں دیاں خوشیاں، دوجیاں دے گن، دوجیاں دیاں چیزاں دیکھ کے ایویں جیلسی کری جاندے کہ ہائے میرے کول اوہ ہوندا، ہائے میرے کول اوہ ہوندا۔ اسیں اپنے گن، اپنیاں خوشیاں بھل جاندے آں۔ سو اپنی زندگی نوں ماننا چاہیدا۔ ہر انسان دے کول گن ہوندے آ اور دنیا توں وکھرے گن ہوندے آ۔ جے کوئی ہور ویکتی آ، اوہدے کول اوہدے گن ہون گے، ساڈے کول ساڈے گن اے، ساڈے کول ساڈیاں خوشیاں اے۔ اسیں اوہناں خوشیاں نال جینا۔ ساڈے کول ساڈا پروار اے۔ اوہ وکھری گل آ، کسے دے کول کچھ آ، کسے دے کول کچھ اے۔ بہت سارے لوک اجیہے میں دیکھے جنہاں دے کول سب کجھ ہوندے سوندے وی اوہ زندگی چ خوش نہیں اے۔ اوہناں نوں کوئی نہ کوئی روگ لگا ہوندا، گھر چ کلیش ہوندی اوہناں دے، فزیکلی فٹ نہیں ہوندے، بڑیاں اوہناں نوں پرابلم اے۔ سو اپنی زندگی، اپنے گن، اپنیاں خوشیاں تے خوش رہیا کرو، رب دا شکر کر کے اوہناں نوں جیو، اوہناں نوں مانو، تاں زندگی سکھ دی کٹنی۔ دوجیاں دے گن دیکھ کے، دوجیاں دیاں چیزاں دیکھ کے، دوجیاں دیاں خوشیاں دیکھ کے ایویں سیڈ نہ ہویا کرو۔ اپنی زندگی مانو، کیونکہ جنم اکو وار ملیا تے اکو وار سانوں زندگی ملی آ، دھرتی تے آئے آں، دوبارے نہیں آؤنا۔ سو جو کجھ ساڈے کول ہیگا، اوہدے نال جیو۔ دھنواد کریا کرو رب دا کہ اسیں فزیکلی ਫਿੱਟ آں، دماغی طور تے وی عین صحیح آں، کوئی سانوں روگ نہیں اے، اسیں اپنی زندگی خوش آں، جیا کرو۔ اس کاں وانگوں بھٹکدے نہ پھرو، کدے کسے پنچھی ول، کدے کسے ول دیکھ کے کہ اوہدیاں خوشیاں زیادہ اے، اوہدے کول ساڈے نالوں ودھ اے، یا اوہدا سریر ساڈے نالوں زیادہ ودھیا، اوہ چ گن زیادہ۔ نہ، جو کجھ اپنے کول ہیگا بہت ودھیا۔
ਰੱਬ ਦੇ ਭਾਣੇ 'ਚ ਰਹਿ ਕੇ ਖੁਸ਼ ਰਿਹਾ ਕਰੋ, ਆਪਣੀ ਜ਼ਿੰਦਗੀ ਨੂੰ ਮਾਣੋ, ਆਨੰਦ ਹੀ ਆਨੰਦ ਹੈ। ਬਸ ਇੱਕ ਵਾਰੀ ਆਪਣੇ ਗੁਣਾਂ ਨੂੰ ਪਹਿਚਾਣੋ। ਜਦੋਂ ਆਪਾਂ ਆਪਣੇ ਗੁਣਾਂ ਨੂੰ ਪਹਿਚਾਣ ਲਿਆ ਨਾ, ਜ਼ਿੰਦਗੀ ਜੀਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ। ਦੋਸਤੋ, ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।